ਜਿਹੜੀ ਇਹ ਫਿਲਮ ਹੈ, ਇਹ ਇਮੋਸ਼ਨ ਵੀ ਹੈ, ਪਿਆਰ ਵੀ ਹੈ, ਕਾਮੇਡੀ ਵੀ ਹੈ, ਬੱਚੇ ਵੀ ਹੈ, ਗੁੰਡੇ ਵੀ ਹੈ, ਸ਼ਰੀਫ ਵੀ ਹੈ। ਮੈਨੂੰ ਤੁਸੀਂ ਸ਼ਰੀਫ ਪਹਿਲੀ ਵਾਰੀ ਦੇਖੋਗੇ। ਇੱਕ ਥੋੜੀ ਜਿਹੀ ਹੋਰ ਚੀਜ਼ ਹੈਗੀ ਆ ਜਿਹਦੇ ਨਾਲ ਤੁਹਾਨੂੰ ਹੋਰ ਮਜ਼ਾ ਵੀ ਆਊਗਾ, ਜਿਹੜਾ ਰੰਗ ਹੈਗਾ। ਤੇ ਸ਼ੂਟ ਬੜਾ ਕਮਾਲ ਹੋਇਆ, ਬੜਾ ਮਜ਼ੇਦਾਰ ਹੋਇਆ। ਹੁਣ ਪਿੱਛੇ ਜੇ ਅਸੀਂ ਸਾਰੇ ਜਣਿਆਂ ਨੇ ਬਹਿ ਕੇ ਫਸਟ ਉਹਦਾ ਦੇਖਿਆ, ਜਦੋਂ ਭਾਜੀ ਕਹਿੰਦੇ ਆਪਣੀ ਫਿਲਮ ਕੰਪਲੀਟ ਹੋ ਗਈ, ਅਦਿੱਤਿਆ ਜੀ ਕਹਿੰਦੇ ਵੀ ਆਪਾਂ ਵੀਰੇ ਦੇਖੀਏ, ਤੇ ਸਾਡਾ ਬੜਾ ਹੌਸਲਾ ਵਧਿਆ। ਮੇਰਾ ਤਾਂ ਆਪ ਬਹੁਤ ਵਧਿਆ। ਫਿਰ ਸਿੰਘੇ ਵੀਰੇ ਨਾਲ ਮੈਂ ਡਿਸਕਸ ਕੀਤੀ। ਕਈ ਵਾਰੀ ਆਪ ਨੂੰ ਲੱਗਦਾ ਹੁੰਦਾ ਆਪਾਂ ਨੂੰ। ਵੀਰਾ ਕਹਿੰਦਾ ਨਹੀਂ ਵਧੀਆ। ਮੈਂ ਚੀਮੇ ਨਾਲ ਗੱਲ ਕੀਤੀ, ਸਾਰਿਆਂ ਨਾਲ ਗੱਲ ਕੀਤੀ, ਕਹਿੰਦੇ ਨਹੀਂ ਵੀਰੇ ਵੀ ਵਧੀਆ ਬਣੀ ਆ। ਔਰ ਤੁਸੀਂ ਪੋਸਟਰ ਦੇਖੇ ਆ, ਤੁਸੀਂ ਟ੍ਰੇਲਰ ਦੇਖਿਆ, ਤੁਸੀਂ teaser ਦੇਖਿਆ, ਤੁਸੀਂ ਗਾਣੇ ਦੇਖੇ, ਤੁਹਾਨੂੰ ਅਲੱਗ ਹੀ ਇਦਾਂ ਦਾ ਟੇਸਟ, ਇਦਾਂ ਦਾ ਮਾਹੌਲ ਮਿਲੂਗਾ ਫਿਲਮ ਦੇ ਵਿੱਚ ਵੀ। ਤੇ thank you ਆ ਸਾਡੇ ਪ੍ਰੋਡਿਊਸਰ, ਸਾਡੀ ਭਾਬੀ ਜੀ ਹਰਮਨ ਸੂਦ ਦਾ, ਜਿਨ੍ਹਾਂ ਨੇ ਜੇਰਾ ਕੀਤਾ ਸਾਡੇ ਵਰਗਿਆਂ ਤੇ, ਆ ਜਵਾਕਾਂ ਤੇ, ਸਿੰਘੇ ਵੀਰੇ ਤੇ, ਮੇਰੇ ਤੇ, ਸਾਡੀ ਕੁੜੀ ਹੀਰੋਇਨ ਹੈ ਟਵਿੰਕਲ ਅਰੋੜਾ, ਉਹਦੇ ਤੇ ਵੀ। ਉਹ ਭਾਬੀ ਜੀ ਦੀ ਪਸੰਦ ਸੀ ਅਸਲ 'ਚ ਵੀ ਉਹ ਕੁੜੀ ਨੂੰ ਕੰਮ ਕਰਾਈਏ। ਵੀ ਸਾਰਿਆਂ ਤੇ ਜਿਹੜਾ ਰੋਟੀ ਪਾਣੀ, ਲੱਲ ਪੱਬ, ਹੋਰ ਪੈਸਾ ਧੇਲਾ, ਜਿਹੜੀ ਜਾਣੀ ਕਿ ਆਪਾਂ ਕਹੀਏ ਜੇਬ ਹੌਲੀ ਕੀਤੀ ਹੈ। ਪ੍ਰੋਡਿਊਸਰ ਜੇਬ ਹੀ ਹੌਲੀ ਕਰਦਾ ਹੁੰਦਾ, ਉਹਨਾਂ ਨੇ ਜੇਰੇ ਨਾਲ ਕੀਤੀ ਹੈ ਔਰ ਬਾਬੇ ਨੇ ਮਿਹਰ ਕੀਤੀ ਹੈ। ਫਿਲਮ ਵਾਕਈ ਵਧੀਆ ਬਣੀ ਹੈ। ਤੁਸੀਂ ਜਦੋਂ ਦੇਖੋਗੇ ਫਿਲਮ 'ਚ ਤੁਹਾਨੂੰ ਸਵਾਦ ਆਊਗਾ। ਇੱਕ ਜਿਹੜੀ ਕੰਪਲੀਟ ਫਿਲਮ ਹੁੰਦੀ ਹੈ, ਉਦਾਂ ਦਾ ਮਾਹੌਲ ਹੈ। ਠੀਕ ਹੈ ਬਈ।